ਅਸੀਂ ਨਾ ਇੱਧਰ ਸਾਰੇ ਜਾਣੇ ਅੱਜ ਸਾਰੇ ਸੱਜਣ ਮਿੱਤਰ ਸ਼ਾਮ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਏ ਸੀਗੇ, ਜਿਹੜੀ ਕਿ ਮੈਂ ਸਾਰੇ ਮੇਰੇ ਸਾਰੇ ਸਾਡੇ ਪਿੰਡਾਂ ਦੇ ਨੌਜਵਾਨ ਸਾਡੇ ਭਰਾ ਖੜੇ ਨੇਗੇ, ਜੋਰੇ ਵਰਗੇ ਸਾਡੇ ਸਾਰੇ ਮਿੱਤਰ ਖੜੇ ਨੇਗੇ। ਅਸੀਂ ਜਿਹੜੀ ਕਿ ਗੱਲ ਆਪਾਂ ਕਹਿ ਰਹੇ ਸੀਗੇ ਵੀ ਸਾਡੇ ਐਡਮਿਸ਼ਨਾਂ ਦੀ ਬੜੀ ਵੱਡੀ ਘਾਟ ਹੋ ਗਈ ਯੂਨੀਵਰਸਿਟੀ ਦੇ ਵਿੱਚ। ਨੌਜਵਾਨ ਜ਼ਿਆਦਾਤਰ ਜਿਹੜਾ ਨੌਜਵਾਨਾਂ ਦਾ ਰੁਝਾਨ ਸੀਗਾ ਬਾਹਰ ਜਾਣ ਵੱਲ ਵੱਧ ਸੀਗਾ। ਜਿੰਨੇ ਵੀ ਆਈਲੈਟ ਸੈਂਟਰ ਸੀਗੇ, ਜਾਂ ਨੀਲਾ ਭਵਨ ਦੀ ਗੱਲ ਕਰੀਏ, ਪਟਿਆਲੇ ਦੀ ਗੱਲ ਕਰੀਏ, ਜਾਂ ਇੱਥੇ ਬਾਹਰ ਦੀ ਗੱਲ ਕਰੀਏ, ਜਾਂ ਪੂਰੇ ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੀਏ, ਸੈਂਟਰਾਂ ਦੇ ਵਿੱਚ ਜਿਹੜੀਆਂ ਹੁਣ ਬਹੁਤ ਸਾਰੇ ਤਾਂ ਬੰਦ ਹੀ ਹੋ ਗਏ ਤੇ ਰੌਣਕਾਂ ਜਿਹੜੀਆਂ ਉਹਨਾਂ ਦੇ ਉੱਡ ਗਈਆਂ। ਹੁਣ ਜਿਹੜੀਆਂ ਰੌਣਕਾਂ ਜਿਹੜੀ ਜਿੱਥੇ ਚਾਹੀਦੀਆਂ ਸੀਗੀਆਂ ਉੱਥੇ ਲੱਗਣੀਆਂ ਸ਼ੁਰੂ ਹੋ ਗਈਆਂ। ਇੱਥੇ ਨੌਜਵਾਨ ਯੂਨੀਵਰਸਿਟੀ ਦੇ ਵਿੱਚ ਬਹੁਤ ਐਡਮਿਸ਼ਨਾਂ ਜਿਹੜੀਆਂ ਵਧੀਆਂ ਨੇਗੀਆਂ। ਜਿਵੇਂ ਪਹਿਲਾਂ ਮੈਂ ਜੋਰੇ ਵਰਗਿਆਂ ਨਾਲ ਗੱਲਬਾਤ ਕਰ ਰਿਹਾ ਸੀਗਾ, ਦੱਸ ਰਹੇ ਸੀਗੇ ਵੀ ਇਸ ਵਾਰੀ ਜਿਹੜਾ ਕਿ ਜੋਰੇ ਕਿਵੇਂ ਆ ਵੀ ਅੱਜ ਇਸ ਵਾਰੀ ਜਿਹੜੇ ਫਾਰਮ ਨੇਗੇ ਹਨਾ, ਜਿਹੜਾ ਫਾਰਮ ਨੇਗੇ ਵੀ ਇਸ ਵਾਰੀ ਜਿਹੜੀ ਕਿ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨਾਂ ਦੀ ਇੰਨੇ ਕੁ ਵਧੀਆ ਨੇ ਕਿ ਐਡਮਿਸ਼ਨਾਂ ਮਿਲ ਨਹੀਂ ਰਹੀਆਂ। ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਹਰ ਵਾਰ ਦੇਖਦੇ ਸੀਗੇ ਐਡਮਿਸ਼ਨਾਂ ਦੇ ਹੁਣ ਸਾਰੀਆਂ ਸੀਟਾਂ ਖਾਲੀ ਹੋ ਗਈਆਂ ਸੀਗੀਆਂ। ਪਰ ਇਹੀ ਗੱਲ ਆ, ਮੈਂ ਖਾਸ ਕਰਕੇ ਨੌਜਵਾਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹਣਾ ਕਿ ਪਹਿਲੀ ਗੱਲ ਤਾਂ ਇਹੀ ਆ ਕਿ ਜਿਹੜੀ ਇੱਥੇ ਤੁਹਾਡੇ ਪੰਜਾਬ ਦੇ ਵਿੱਚ ਸਵਰਗ ਆ, ਨਜ਼ਾਰਾ ਕਿਤੇ ਨਹੀਂ ਹੈਗਾ। ਖਾਸ ਕਰਕੇ ਜਿਹੜੀ ਸਾਡੀ ਯੂਨੀਵਰਸਿਟੀ ਬਹੁਤ ਵੱਡੇ ਘਾਟੇ ਦੇ ਵਿੱਚ ਚੱਲ ਰਹੀ ਸੀਗੀ, ਉਹਦਾ ਇੱਕ ਕਾਰਨ ਕਿ ਇਹ ਵੀ ਬਹੁਤ ਵੱਡਾ ਕਾਰਨ ਹੈ ਕਿ ਐਡਮਿਸ਼ਨਾਂ ਹੀ ਬਹੁਤ ਘਟ ਗਈਆਂ, ਕਾਲਜ ਹੀ ਬਹੁਤ ਸਾਰੇ ਬੰਦ ਹੋ ਗਏ। ਕਿਉਂਕਿ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ, ਨੌਜਵਾਨਾਂ ਨੂੰ ਅਵੇਅਰ ਕਰਨਾ, ਜਾਗਰੂਕ ਕਰਨ ਵਾਲੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਤੁਸੀਂ ਇੱਥੇ ਪੜ੍ਹੋ, ਇੱਥੇ ਪੜ੍ਹ ਕੇ ਕੁਝ ਕਰੋ। ਜੋ ਪੰਜਾਬ ਦੇ ਵਿੱਚ ਮੁੱਦਾ ਚੱਲਿਆ ਸੀਗਾ, ਜੋ ਪੰਜਾਬ ਦੇ ਨੌਜਵਾਨਾਂ ਦੀ ਠੱਗੀ ਹੋਈ, ਉਸ ਵੱਲ ਸਰਕਾਰ ਨੇ, ਪਿਛਲੀਆਂ ਸਰਕਾਰਾਂ ਨੇ ਜਾਂ ਸਰਕਾਰ ਨੇ ਕੋਈ ਕਦਮ ਨਹੀਂ ਉਠਾਇਆ। ਕਿਉਂਕਿ ਇੱਕ ਬਹੁਤ ਵੱਡੀ ਮਸ਼ਹੂਰੀ ਪੰਜਾਬ ਦੇ ਵਿੱਚ ਹੋ ਗਈ ਸੀ ਵੀ ਜੋ ਕੁਝ ਹੈ ਬਾਹਰ ਹੀ ਹੈਗਾ, ਇੱਥੇ ਤਾਂ ਕੁਝ ਵੀ ਨਹੀਂ ਹੈਗਾ ਜੀ, ਇਸ ਤਰ੍ਹਾਂ ਸਾਰਾ ਖਤਮ ਹੈ। ਐਡੀ ਵੱਡੀ ਚੈਨਲਾਂ ਨੇ ਮਸ਼ਹੂਰੀ ਕਰੀ, ਕਲਾਕਾਰਾਂ ਨੇ ਮਸ਼ਹੂਰੀ ਕਰੀ, ਜਿਹੜੇ ਕਲਾਕਾਰ ਇੱਥੋਂ ਪੜ੍ਹੇ ਹੋਏ ਨੇਗੇ ਉਹਨਾਂ ਨੇ ਮਸ਼ਹੂਰੀ ਕਰੀ, ਤੇ ਸਾਰਾ ਹੀ ਜਿਹੜਾ ਪੋਲੀਟੀਕਲ ਲੀਡਰਾਂ ਨੇ ਮਸ਼ਹੂਰੀ ਕਰੀ। ਉਹਦਾ ਕਾਰਨ ਇੱਕ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਗੱਲ ਬਹਿ ਗਈ ਸੀਗੀ ਵੀ ਯਾਰ ਬਾਹਰ ਹੀ ਸਾਰਾ ਕੁਛ, ਇੱਥੋਂ ਛੱਡੋ, ਇੱਥੇ ਤਾਂ ਕੁਝ ਵੀ ਨਹੀਂ ਹੈਗਾ। ਉੱਥੇ ਜਾ ਕੇ ਕੀ ਹੋਇਆ, ਹੁਣ ਸਾਰੇ ਨੌਜਵਾਨਾਂ ਨਾਲ ਆਪਾਂ ਗੱਲਾਂ ਕਰਦੇ ਹਾਂ ਵੀ ਉੱਥੇ ਆਪਾਂ ਦੇਖਦੇ ਹਾਂ ਕੈਨੇਡਾ ਦੇ ਵਿੱਚ ਕਿੰਨਾ ਡਿਪਰੈਸ਼ਨ ਦਾ ਸ਼ਿਕਾਰ ਸੀਗੇ। ਇੱਥੇ ਕੋਈ ਐਮ ਏ ਕਰਨ ਆਉਂਦਾ, ਕੋਈ ਹੋਰ ਡਿਗਰੀ ਕਰਨ ਲਈ ਆਉਂਦਾ, ਤਾਂ ਤਿੰਨ ਤਿੰਨ ਚਾਰ ਚਾਰ ਸਾਲ ਇੱਥੇ ਵਧੀਆ ਆਪਣਾ ਦਿਮਾਗ ਬੰਦੇ ਦਾ ਉੱਪਰ ਲੈਵਲ ਉੱਪਰ ਹੁੰਦਾ, ਪੜ੍ਹਦਾ ਵਿਚਰਦਾ, ਇੱਥੇ ਖੁਸ਼ੀਆਂ ਦੇ ਪਲ ਹੰਢਾਉਂਦਾ, ਇੱਥੇ ਪੰਜ ਸੱਤ ਦਿਨ ਇੱਥੇ ਲਾ ਕੇ ਦੋ ਚਾਰ ਦਿਨ ਪਿੰਡ ਲਾਇਆ ਹੁੰਦਾ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਆਪਾਂ ਦੇਖ ਰਹੇ ਸੀਗੇ, ਪਰ ਇਸ ਚੀਜ਼ ਵੱਲ ਕਿਸੇ ਚੀਜ਼ ਬੰਦੇ ਨੇ ਧਿਆਨ ਨਹੀਂ ਦਿੱਤਾ। ਉਧਰ ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਂਦੇ ਸੀਗੇ। ਇਸ ਕਰਕੇ ਜਿਹੜਾ ਸਾਰੇ ਨੌਜਵਾਨਾਂ ਨੂੰ ਹੀ ਪਤਾ, ਜਿੰਨਾ ਕੁ ਮੈਂ ਇਸ ਚੀਜ਼ ਦੇ ਵਿੱਚ ਰੋਲ ਅਦਾ ਕਰ ਸਕਦਾ, ਆਪਾਂ ਮੈਂ ਵੱਧ ਚੜ੍ਹ ਕੇ ਇਸ ਚੀਜ਼ ਦੇ ਵਿੱਚ ਰੋਲ ਅਦਾ ਕਰਿਆ। ਹੁਣ ਵੀ ਮੈਂ ਪਹਿਲਾਂ ਖਾਲਸਾ ਕਾਲਜ ਦੇ ਵਿੱਚ ਅਸੀਂ ਉੱਥੇ ਵੀ ਨੌਜਵਾਨਾਂ ਨੂੰ ਮਿਲੇ, ਹਰ ਇੱਕ ਥਾਂ ਦੇ ਜਿੱਥੇ ਵੀ ਨੌਜਵਾਨਾਂ ਨੂੰ ਮਿਲਦਾ ਮੌਕਾ ਮਿਲਦਾ ਮਿਲਦੇ ਆ ਮਿਲਦੇ ਆ ਉਹਨਾਂ ਨੂੰ। ਇਹੀ ਇੱਕ ਅਸੀਂ ਇੱਕ ਪਾਸੇ ਤਾਂ ਸਾਰਾ ਹਜੇ ਵੀ ਤੰਤਰ ਮੰਤਰ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਲਈ ਲੱਗਿਆ ਹੋਇਆ, ਬਾਹਰ ਜਾਓ, ਬਾਹਰ ਲਓ, ਬਾਹਰ ਜਾਓ। ਸਾਡਾ ਪੂਰਾ ਹੀ ਜ਼ੋਰ ਇਹ ਆ ਕਿ ਨੌਜਵਾਨਾਂ ਨੂੰ ਇੱਥੇ ਸਾਡੇ ਕਾਲਜਾਂ ਦੇ ਵਿੱਚ ਸਾਡੇ ਯੂਨੀਵਰਸਿਟੀ ਐਡਮਿਸ਼ਨਾਂ ਵਧਣ, ਇੱਥੇ ਡਿਗਰੀਆਂ ਕਰਨ, ਕਿਉਂਕਿ ਸਾਡਾ ਹੀ ਅਫਸਰ ਲੌਬੀ ਸਾਰੀ ਖਤਮ ਹੋ ਗਈ। ਜਿਹੜਾ ਥੱਲੇ ਵਾਲਾ ਡਿਪਾਰਟਮੈਂਟ ਆਪਾਂ ਹੋਰ ਦੀ ਗੱਲ ਕਰੀਏ, ਜਿਹੜਾ ਸਾਡੇ ਕਿਸੇ ਪੁਲਿਸ ਮਹਿਕਮੇ ਦੀ ਗੱਲ ਕਰੀਏ, ਆਪਣਾ ਰੈਵਨਿਊ ਡਿਪਾਰਟਮੈਂਟ ਦੀ ਗੱਲ ਕਰੀਏ, ਜਾਂ ਹੋਰ ਜਿਹੜੇ ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਮਹਿਕਮਿਆਂ ਦੇ ਵਿੱਚ ਸਾਡੇ ਨੌਜਵਾਨ ਤਾਂ ਭਰਤੀ ਕਿਉਂਕਿ ਨੌਜਵਾਨ ਪਲੱਸ ਟੂ ਕਰਕੇ ਸਾਰੇ ਬਾਹਰ ਜਾਈ ਜਾਂਦੇ ਨੇਗੇ। ਉਹ ਨੌਜਵਾਨਾਂ ਦੀ ਭਰਤੀ ਲਈ ਉਹਨਾਂ ਲਈ ਇੱਥੇ ਪੰਜਾਬ ਦੇ ਵਿੱਚ ਹੈ ਹੀ ਨਹੀਂ ਸੀਗੇ, ਉਹ ਸਾਰੇ ਮਹਿਕਮਿਆਂ ਦੇ ਉੱਪਰ ਆ ਕੇ ਸਾਡੇ ਬਾਹਰਲੇ ਕਾਬਜ ਹੋਈ ਜਾਂਦੇ ਨੇਗੇ। ਇਸ ਕਰਕੇ ਇਹੀ ਜਿਹੜੀ ਜੇ ਪੰਜਾਬ ਨੂੰ ਬਚਾਉਣ ਦੇ ਲਈ ਆਪਾਂ ਕੁਛ ਨਾ ਕੁਛ ਕਰਨਾ, ਤਾਂ ਜਿਸ ਤਰ੍ਹਾਂ ਇਹ ਆਪਾਂ ਇੱਕ ਲਹਿਰ ਚਲਾਈ ਹੋਈ ਆ ਕਿ ਨੌਜਵਾਨਾਂ ਨੂੰ ਇੱਥੇ ਰਹਿ ਕੇ ਪ੍ਰੇਰਿਤ ਕਰੀਏ, ਇੱਥੇ ਡਿਗਰੀਆਂ ਕਰਨ, ਇੱਥੇ ਰਹਿ ਕੇ ਆਪਣੀ ਮਾਸਟਰ ਕਰਨ, ਇਹੀ ਜਿਹੜੀ ਵੱਡੀ ਕਾਰਨ ਆ ਕਿ ਫੇਰ ਹੀ ਅਸੀਂ ਜਿਹੜੀਆਂ ਸਾਡੀਆਂ ਅਫਸਰ ਲੌਬੀ ਦੀ ਗੱਲ ਕਰੀਏ, ਜਿਵੇਂ ਸਾਡੇ ਬਾਹਰਲੇ ਅਫਸਰ ਇੱਥੇ ਆ ਲੱਗੀ ਜਾਂਦੇ ਨੇਗੇ, ਸਾਰੇ ਪੰਜਾਬ ਦੇ ਤਾਂ ਬਹੁਤ ਘੱਟ ਨੇਗੇ। ਜੁਡੀਸ਼ੀਅਲ ਦੀ ਗੱਲ ਕਰੀਏ, ਹੋਰ ਜਿਹੜੇ ਡਿਪਾਰਟਮੈਂਟਾਂ ਦੀ ਗੱਲ ਕਰੀਏ, ਹਨਾ, ਇਹੀ ਗੱਲ ਆ ਵੀ ਨੌਜਵਾਨਾਂ ਨੂੰ ਇੱਥੇ ਸਾਨੂੰ ਹਰ ਇੱਕ ਇੱਥੇ ਰਹਿ ਕੇ ਪ੍ਰੇਰਿਤ ਕਰਨਾ ਪੈਣਾ, ਲਹਿਰ ਚਲਾਉਣੀ ਪੈਣੀ ਹੈ ਵੀ ਇੱਥੇ ਪੜ੍ਹੋ, ਯੂਨੀਵਰਸਿਟੀਆਂ 'ਚ ਪੜ੍ਹੋ, ਕਾਲਜਾਂ 'ਚ ਪੜ੍ਹੋ। ਸਾਡੇ ਕਾਲਜ ਖਾਲੀ ਹੋ ਗਏ, ਸਾਡੇ ਕਿੰਨੇ ਕਾਲਜਾਂ ਨੂੰ ਤਾਂ ਜਿੰਦੇ ਹੀ ਲੱਗ ਗਏ ਆ। ਹੁਣ ਜਿਹੜੀ ਇਸ ਸਾਲ ਦੀ ਜਾਂ ਅਗਲੇ ਪਿਛਲੇ ਸਾਲ ਦੀ ਥੋੜ੍ਹੀ ਜਿਹੀ ਲਹਿਰ ਇੱਧਰ ਨੂੰ ਵਧੀਆ, ਹੁਣ ਤਾਂ ਇਸ ਸਾਲ ਤਾਂ ਪੂਰੀ ਲਹਿਰ ਵੱਧ ਗਈ ਆ। ਯੂਨੀਵਰਸਿਟੀਆਂ ਦੇ ਵਿੱਚ ਬੜੀਆਂ ਰੌਣਕਾਂ ਲੱਗਣ ਲੱਗ ਗਈਆਂ। ਖਾਸ ਕਰਕੇ ਮੈਂ ਜਿਹੜੀ ਗੱਲ ਦੇਖੀ ਆ ਨਾ ਵੀ ਜਿਹੜੇ ਮੁੰਡੇ ਸੀਗੇ, ਮੁੰਡੇ ਤੁਹਾਨੂੰ ਪਤਾ ਆਈਲੈਟਸ ਕਰ ਨਹੀਂ ਸਕਦੇ, ਕੁੜੀਆਂ ਸੀਗੀਆਂ, ਕੁੜੀਆਂ ਸਾਰੀਆਂ ਆਈਲੈਟਸ ਕਰਕੇ ਇਸ ਵਾਰੀ ਜਿਹੜੀਆਂ ਕੁੜੀਆਂ ਦੀ ਐਡਮਿਸ਼ਨਾਂ ਵਧੀਆਂ ਨੇ, ਕੁੜੀਆਂ ਤਾਂ ਬੜੇ ਵੱਡੇ ਮਾਤਰਾ ਦੇ ਵਿੱਚ ਬਾਹਰ ਗਈਆਂ ਨੇਗੀਆਂ, ਜਿਹੜੀਆਂ ਕਿ ਸਾਰੀਆਂ ਜਿਹੜੀਆਂ ਹੁਣ ਪਲੱਸ ਟੂ ਤੋਂ ਬਾਅਦ ਸਾਰੀਆਂ ਸਾਰੀਆਂ ਧੀਆਂ ਭੈਣਾਂ ਆਈਲੈਟਸ ਕਰ ਲੈਂਦੇ, ਚਲੋ ਜੀ ਬਾਹਰ ਬਾਹਰ ਚਲੇ ਜਾਂਦੀਆਂ ਸੀਗੀਆਂ। ਹੁਣ ਜਿਹੜੀ ਕਿ ਸਾਰੀ ਚੀਜ਼ ਨੂੰ ਠੱਲ ਪਿਆ, ਲੋੜ ਆ, ਹਜੇ ਵੀ ਬਹੁਤ ਵੱਡੀ ਲੋੜ ਆ ਕਿ ਨੌਜਵਾਨਾਂ ਨੂੰ ਇਸ ਤਰ੍ਹਾਂ ਪ੍ਰੇਰਿਤ ਕਰੀਏ, ਇੱਕ ਲਹਿਰ ਚਲਾਈਏ, ਇੱਥੇ ਰਹਿ ਕੇ ਵੀ ਸਾਰਾ ਕੁਝ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਉੱਪਰ ਸਾਡੇ ਸਾਰੇ ਪੰਜਾਬੀ ਹੋਣ, ਹਰ ਇੱਕ ਅਫਸਰ ਲੌਬੀ ਦੇ ਵਿੱਚ ਪੰਜਾਬੀ ਹੋਣ। ਹੁਣ ਅਫਸਰ ਕਿੱਥੋਂ ਬਣਨਗੇ? ਵੱਡੀਆਂ ਡਿਗਰੀਆਂ ਜਦੋਂ ਯੂਨੀਵਰਸਿਟੀ ਵਿੱਚ ਕਰਨ ਲਈ ਆਉਣਗੇ, ਕਾਲਜਾਂ ਦੇ ਵਿੱਚ ਵੱਡੀਆਂ ਡਿਗਰੀਆਂ ਕਰਨ ਲਈ ਕਰਨ ਲਈ ਆਉਣਗੇ, ਤਾਂ ਹੀ ਜਿਹੜਾ ਅੱਗੇ ਆਪਾਂ ਕੋਈ ਪੀ ਐਚ ਡੀ ਦੀ ਗੱਲ ਕਰੀਏ, ਹੋਰਾਂ ਦੀ ਗੱਲ ਕਰੀਏ, ਇਹ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਇੱਕ ਲਹਿਰ ਚਲਾਉਣੀ ਪੈਣੀ ਹੈ। ਮੈਂ ਪਟਿਆਲੇ ਦੇ ਵਿੱਚ ਹਜੇ ਕੁਝ ਕੁ ਜਿਹੜੇ ਏਜੰਟ ਇਮੀਗ੍ਰੇਸ਼ਨ ਬਾਕੀ ਨੇਗੇ, ਜਿਹੜੇ ਹਜੇ ਵੀ ਠੱਗੀ ਤੁਰੇ ਜਾਂਦੇ ਨੇਗੇ, ਉਹਨਾਂ ਦੇ ਖਿਲਾਫ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਧਰਨੇ ਚਲਾਉਣੇ। ਪਹਿਲਾਂ ਹੀ ਬੜੇ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਕਰੇ, ਪ੍ਰੋਟੈਸਟ ਕਰੇ, ਜਾ ਕੇ ਏਜੰਟਾਂ ਨਾਲ ਲੜੇ, ਤਾਂ ਕਿਤੇ ਜਾ ਕੇ ਅੱਜ ਇਹ ਨੌਜਵਾਨੀ ਦੇ ਵੀ ਇੱਕ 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 ਚੰਗਾ ਇੱਕ ਨੌਜਵਾਨ ਵੀ ਕਹਿੰਦੇ ਨੇ ਵੀ ਯਾਰ ਇੱਕ ਬਾਹਰ ਤੋਂ ਨਫ਼ਰਤ ਜਿਹੀ ਪੈਦਾ ਹੋਣ ਲੱਗ ਗਈ ਵੀ ਯਾਰ ਸਾਰਾ ਕੁਝ ਜੋ ਕੁਝ ਹੋਣਾ ਹੈਗਾ ਆਹੀ ਇੱਥੇ ਯੂਨੀਵਰਸਿਟੀ ਦੇ ਵਿੱਚ, ਕਾਲਜਾਂ ਦੇ ਵਿੱਚ ਹੈ। ਸਾਰਿਆਂ ਨੂੰ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਮੇਰੀ ਅਖੀਰ ਤੇ ਹੀ ਬੇਨਤੀ ਆ ਸਾਰੇ ਜਿੰਨੇ ਵੀ ਸਾਡੀਆਂ, ਖਾਸ ਕਰਕੇ ਮੇਰੀਆਂ ਕੁੜੀਆਂ ਤੱਕ ਵੀ, ਮੇਰੀਆਂ ਭੈਣਾਂ ਤੱਕ ਵੀ ਇਹ ਵੀਡੀਓ ਪਹੁੰਚਣੀ ਆ। ਕੁੜੀਆਂ ਤੱਕ ਸਾਡੇ ਪੰਜਾਬ ਦਾ ਬਹੁਤ ਵੱਡਾ ਭਵਿੱਖ ਨੇਗੀਆਂ, ਕਿਉਂਕਿ ਮੈਨੂੰ ਲੱਗਦਾ ਵੀ ਜੋ ਕੁਝ ਕੁੜੀਆਂ ਜਿੰਨਾ ਪੜ੍ਹਨ ਦੇ ਵਿੱਚ ਹੁਸ਼ਿਆਰ ਨੇ, ਮੁੰਡੇ ਇੰਨੇ ਨਹੀਂ ਹੈਗੇ। ਇਸ ਕਰਕੇ ਵੀ ਜਿਹੜੀਆਂ ਕੁੜੀਆਂ ਨੇ, ਖਾਸ ਕਰਕੇ ਸਾਡੇ ਕੋਲੇ ਪੰਜਾਬ ਦੇ ਕੋਈ ਅਫਸਰ ਨਹੀਂ ਰਹੇ, ਕੋਈ ਮਹਿਕਮੇ ਦੇ ਵਿੱਚ ਨਹੀਂ ਰਹੇ, ਕੁੜੀਆਂ ਇਸ ਚੀਜ਼ ਤੇ ਸਾਡੇ ਕਾਬਜ ਹੋ ਸਕਦੀਆਂ ਨੇਗੀਆਂ। ਕੁੜੀਆਂ ਦੇ ਜਿਹੜੇ ਚੰਗੇ ਨੰਬਰ ਨੇ ਬਾਰ੍ਹਵੀਂ ਦੇ ਵਿੱਚੋਂ, ਆਪ ਮੈਂ ਕਾਫੀ ਟਾਈਮ ਦਾ ਰੌਲਾ ਪਾਉਂਦਾ ਆ ਰਿਹਾ, ਹੁਣ ਮੇਰੀ ਲਾਸਟ ਤੇ ਬੇਨਤੀ ਹੀ ਹੈ, ਜਿਹੜੇ ਚੰਗੇ ਨੰਬਰ ਨੇਗੇ, ਉਹ ਜਿਹੜੀ ਕਰੀਮ ਆ, ਕਰੀਮ ਤਾਂ ਸਾਰੀ ਲਾਹ ਲਾ ਅਸੀਂ ਬਾਹਰ ਭੇਜੇ ਨੇ, ਇੱਥੇ ਸਾਰਾ ਕੱਚਾ ਦੁੱਧ ਰਹੀ ਜਾਂਦਾ। ਉਹ ਸਾਰੀ ਸਾਡੀਆਂ ਧੀਆਂ, ਸਾਡੀਆਂ ਕੁੜੀਆਂ ਇੱਥੇ ਪੜ੍ਹ ਕੇ ਚੰਗਾ ਇੱਥੇ ਸਾਡੀਆਂ ਨੌਕਰੀਆਂ ਹਾਸਲ ਕਰਨ, ਸਾਡੇ ਪੰਜਾਬ ਦੀਆਂ ਨੌਕਰੀਆਂ ਤੇ ਸਾਡੇ ਪੰਜਾਬੀ ਹੀ ਜਿਹੜੇ ਕਾਬਲ ਕਾਬਜ ਹੋਣ। ਇਹ ਸਾਡੀ ਅਪੀਲ ਆ, ਸਾਡੀ ਬੇਨਤੀ ਹੈ। ਤੇ ਕਈ ਥਾਵਾਂ ਤੇ ਮੈਂ ਇੱਕ ਚੀਜ਼ ਦੇਖਦਾ ਹੁੰਦਾ, ਜਿਵੇਂ ਕਿ ਮੈਂ ਖਾਸ ਕਰਕੇ ਮੈਂ ਕਾਲਜਾਂ ਦੇ ਵਿੱਚ ਪ੍ਰੋਗਰਾਮ ਦੇਖਦਾ ਜਾਂ ਯੂਨੀਵਰਸਿਟੀ ਵਿੱਚ ਪ੍ਰੋਗਰਾਮ ਦੇਖਦਾ, ਕਿ ਜਿਹੜੇ ਕਲਾਕਾਰਾਂ ਨੇ ਆਈਲੈਟਸਾਂ ਦੀਆਂ ਉਹਨਾਂ ਦੀਆਂ ਮਸ਼ਹੂਰੀਆਂ ਕਰੀਆਂ, ਇਮੀਗ੍ਰੇਸ਼ਨਾਂ ਦੀਆਂ ਮਸ਼ਹੂਰੀਆਂ ਕਰੀਆਂ, ਉਹਨਾਂ ਨੂੰ ਹਜੇ ਵੀ ਮੈਨੂੰ ਲੱਗਦਾ ਇੱਥੇ ਜਾ ਕੇ ਕਿਤੇ ਵੱਡੇ ਵੱਡੇ ਥਾਵਾਂ ਤੇ ਲਿਆ ਕੇ ਪ੍ਰੋਗਰਾਮ ਜਾਂ ਸਨਮਾਨਿਤ ਕੀਤਾ ਜਾਂਦਾ। ਇਸ ਕਰਕੇ ਜਿਹੜੇ ਆ ਸਾਡੇ ਵਰਗੇ ਹਜੇ ਵੀ ਰੌਲਾ ਪਾ ਰਹੇ ਨੇ ਵੀ ਇਹਨਾਂ ਜਿਨ੍ਹਾਂ ਚੀਜ਼ਾਂ ਨਾਲ ਟੱਕਰ ਆ, ਲੜਾਈ ਹੈ, ਖਾਸ ਕਰਕੇ ਇਹ ਜਿਹੜੀ ਸਾਡੀ ਹਰ ਇੱਕ ਦੇ ਨੌਜਵਾਨਾਂ ਨੂੰ ਜਗਾਉਣ ਦੀ ਲੜਾਈ ਹੋਣੀ ਚਾਹੀਦੀ ਹੈ। ਤੇ ਬਾਕੀ ਸਾਰਾ ਧੰਨਵਾਦ ਸਾਰੇ ਨੌਜਵਾਨਾਂ ਦਾ, ਅਸੀਂ ਸਾਰੇ ਇੱਥੇ ਆਏ ਆ, ਰੌਣਕਾਂ ਲੱਗੀਆਂ, ਪ੍ਰਮਾਤਮਾ ਦਾ ਸ਼ੁਕਰ ਹੈ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਰੌਣਕਾਂ ਲੱਗਣੀਆਂ ਚਾਹੀਦੀਆਂ ਨੇਗੀਆਂ। ਇਹ ਧਰਤੀ ਕਦੇ ਖਾਲੀ ਨਹੀਂ ਹੋਣੀ ਚਾਹੀਦੀ। ਅੱਜ ਯੂਨੀਵਰਸਿਟੀ ਦੇ ਵਿੱਚ ਮੈਂ ਪੜ੍ਹਿਆ ਤਾਂ ਨਹੀਂ ਹੈਗਾ, ਪਰ ਜੇ ਮੈਂ ਕਹਾਂ ਵੀ ਇੱਥੇ ਆ ਕੇ ਝਾਕਾ ਜ਼ਰੂਰ ਖੁੱਲਿਆ ਸੀ। ਇੱਥੇ ਆ ਕੇ ਦੇਖਦੇ ਹੁੰਦੇ, ਇੱਥੇ ਆ ਕੇ ਵੱਡਿਆਂ ਨੂੰ ਦੇਖਦੇ ਸੁਣਦੇ, ਇੱਕ ਯੂਨੀਵਰਸਿਟੀ ਵਿੱਚ ਆ ਕੇ ਬਹੁਤ ਵੱਡਾ ਇੱਕ ਇੱਕ ਦਰਜਾ ਦੂਰ ਹੁੰਦਾ, ਇੱਕ ਝਾਕਾ ਜਿਹਾ ਖੁੱਲਦਾ। ਇੱਥੇ ਬਹੁਤ ਇਹ ਬਹੁਤ ਪਵਿੱਤਰ ਧਰਤੀ ਹੈ, ਇੱਥੇ ਬਹੁਤ ਕੁਝ ਸਿੱਖ ਕੇ ਨਿਕਲ ਸਕਦੇ ਆ। ਮੈਨੂੰ ਲੱਗਦਾ ਜੇ ਆਪਾਂ ਗੱਲ ਕਰੀਏ ਪੂਰੀ ਦੁਨੀਆ ਦੇ ਵਿੱਚ ਇਹ ਪਹਿਲੀ ਯੂਨੀਵਰਸਿਟੀ ਹੋਣੀ ਹੈ ਵੀ ਜਿੱਥੇ ਕਿ ਸਾਰੇ ਧਰਮਾਂ ਦੀ ਐਮਏ ਕਰਾਈ ਜਾਂਦੀ ਹੈ। ਹੁਣ ਆਹ ਜਿਹੜਾ ਕਿ ਬਣਿਆ ਹੋਇਆ ਭਵਨ, ਇਹ ਕਿਸੇ ਵੀ ਜਿਹੜੀ ਹੁਣ ਘੱਟੋ ਘੱਟ ਮੈਨੂੰ ਲੱਗਦਾ ਅੱਧਾ ਮਾਲਵਾ ਏਰੀਆ ਸਾਰਾ ਇਹ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਹੈ ਕਾਲਜ, ਜਿੰਨੇ ਵੀ ਮਾਨਸਾ, ਬਰਨਾਲਾ, ਸੰਗਰੂਰ ਦੀ ਗੱਲ ਕਰੀਏ ਆਪਾਂ, ਇੱਧਰ ਹੋਰ ਸਾਰੇ ਦੀ ਗੱਲ ਕਰੀਏ, ਮੋਗੇ ਤੱਕਰ ਜਿਹੜੇ ਸਾਰੇ ਅੰਡਰ ਯੂਨੀਵਰਸਿਟੀ ਦੇ ਅੰਡਰ ਕਾਲਜ ਨੇਗੇ ਸਾਰੇ। ਇਹ ਸਾਰੇ ਕਾਲਜਾਂ ਦੇ ਵਿੱਚ ਹੋਰ ਐਡਮਿਸ਼ਨਾਂ ਵਧਣ, ਨੌਜਵਾਨ ਕਾਲਜਾਂ ਵੱਲ ਪ੍ਰੇਰਿਤ ਹੋਣ, ਇੰਨੀ ਹੀ ਮੇਰੀ ਬੇਨਤੀ ਹੈ, ਇਹੀ ਮੇਰਾ ਉੱਦਮ ਹੈ, ਮੈਂ ਕਰਦਾ ਰਹੂੰਗਾ ਇਹ ਜਿਹੜਾ ਉਪਰਾਲਾ ਇਸ ਕਰਕੇ ਸਾਡੇ ਇਹ ਚੀਜ਼ਾਂ ਨੂੰ ਬਚਾਉਣ ਲਈ। ਧੰਨਵਾਦ ਸਾਰਿਆਂ ਦਾ।